ਇਹ ਸਦਾ ਸੰਭੂ ਤੇ ਕਨੌਰੀ ਬਾਰਡਰ ਤੇ ਬੈਠੀਆਂ ਜਿੱਥੇ ਬੰਦੀਆਂ ਵੱਲੋਂ ਆ ਅਸੀਂ ਪੰਜਾਬ ਦੀਆਂ ਪੰਜ ਜਿੱਥੇ ਬੰਦੀਆਂ ਜਿਹੜੀ ਉਹਨਾਂ ਦਾ ਹਿੱਸਾ ਨਹੀਂ ਉਹ ਜਿੱਥੇ ਬੰਦੀਆਂ ਅਸੀਂ ਅੱਜ ਫੈਸਲਾ ਕਰਕੇ ਲਗਭਗ ਦਰਜਣ ਥਾਵਾਂ ਦੇ ਉੱਤੇ ਬੈਠੇ ਆ ਰੇਲਾਂਾਂ ਦੇ ਹੁਣ ਜਿਹੜਾ ਇਹ ਸਵਾਲ ਉੱਠਦਾ ਹੈ ਵੀ ਤੁਸੀਂ ਇਕੱਠੇ ਨਹੀਂ ਤੁਸੀਂ ਇਕੱਠੇ ਨਹੀਂ ਹੁੰਦੇ ਹੁਣ ਪਤਾਏ ਇਸ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲੇ ਵੀ ਇਕੱਠੇ ਹੋਰ ਕਿਵੇਂ ਹੁੰਦੇ ਆ ਸਦਾ ਉਹਨਾਂ ਨੇ ਦਿੱਤਾ ਜਾਵਰ ਭਾਰਤ ਸਰਕਾਰ ਨੇ ਕੀਤਾ ਰਾ ਭਾਰਤ ਸਰਕਾਰ ਨੇ ਰੋਕੇ ਮੰਗਾ ਸੰਯੁਕਤ ਮੋਰਚੇ ਦੀਆਂ ਨੇ ਜ਼ਖਮੀ ਪੰਜਾਬ ਦੇ ਪੁੱਤਾਂ ਨੂੰ ਕੀਤਾ ਨੌਜਵਾਨ ਸਾਡਾ ਕਿਸਾਨਾਂ ਦਾ ਮੁੰਡਾ ਮਾਰਿਆ ਅਸੀਂ ਲੜਾਈ ਚ ਪਿੱਛੇ ਕਦੋਂ ਆ ਬਈ ਉਦੋਂ ਦੀ ਮੈਦਾਨ ਚ ਇਹ ਅਸੀਂ ਕਿਸੇ ਢੱਲੇ ਵਾਲ ਖਾਤਰ ਜਾਂ ਪੰਦੇਰ ਖਾਤਰ ਕੋਈ ਧਰਨਾ ਤਾਂ ਨਹੀਂ ਲਾਇਆ ਮੇਲ ਦੀ ਲੇਨ ਤੇ ਸਾਡੇ ਬਖਰੇਵੇਂ ਹੈਗੇ ਆ ਸਾਡਾ ਕਿਸੇ ਨਾਲ ਬੋਲਣਾ ਬੋਲੇ ਨਹੀਂ ਬੋਲਣਾ ਨਾ ਬੋਲੇ ਪਰ ਅਸੀਂ ਜੋ ਕੁਝ ਵੀ ਕਰ ਰਹੇ ਹਾਂ ਅਸੀਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹੁਣ ਦਿੱਲੀ ਜਾਣ ਦਾ ਸੱਦਾ ਆਪਾਂ ਨੇ ਵੀ ਦਿੱਤਾ ਹੈ 14 ਤਰੀਕ ਨੂੰ ਵੇ ਆਪਾਂ ਦਿੱਲੀ ਜਾ ਰਹੇ ਹਾਂ 14 ਤਰੀਕ ਨੂੰ ਹੁਣ ਵੀ ਦਿੱਲੀ ਜਾਣ ਦਾ ਹੀ ਸੱਦਾ ਉਹਨਾਂ ਦਾ ਸੀ 13 ਤਰੀਕ ਨੂੰ ਹੁਣ ਛੋੜੇ ਬਾਅਦ ਇਹ ਸਵਾਲ ਉੱਠਦਾ ਹੈ ਵੀ ਦਿੱਲੀ ਹੋ ਜਾ ਰਹੇ ਨੇ ਤੇ ਦਿੱਲੀ ਤੁਸੀਂ ਜਾ ਰਹੇ ਹੋ ਇਹ ਇਕੱਠੇ 1 ਤਰੀਕ ਨੂੰ ਕਿਉਂ ਨਹੀਂ ਜਾਇਆ ਗਿਆ ਬਈ ਦਿੱਲੀ ਇਹ ਤਾਂ ਤੁਸੀਂ ਸਵਾਲ ਕਰਦੇ ਹੋਗੇ ਨਾ ਸੋਚਦੇ ਹੋਗੇ ਮਨਾਂ ਚ ਹੁਣ ਇੱਥੇ ਸੋਚਣ ਵਾਲੀ ਗੱਲ ਹੈ ਵੀ ਅਸੀਂ ਦਿੱਲੀ ਜਾ ਰਹੇ ਹਾਂ ਇੱਕ ਦਿਨ ਦੀ ਰੈਲੀ ਕਰਨ। ਸ਼ਾਮ ਨੂੰ ਮੁੜਨਾ ਹੈ। ਉਹ ਸਾਥੀ ਜਾ ਰਹੇ ਨੇ ਦਿੱਲੀ ਦੇ ਵਿੱਚ ਮੋਰਚਾ ਲਾਉਣ। ਐਸ ਗੱਲ ਦਾ ਫਰਕ। ਮੋਰਚਾ ਵੀ ਕਿਹਾ ਜਾ। ਜਿਹੜਾ 2020 ਦੇ ਵਿੱਚ ਲਾਇਆ ਸੀ। ਮੰਗਾਂ ਕਿਹੜੀਆਂ? ਜਿਹੜੀਆਂ ਮੰਗਾਂ ਦਿੱਲੀ ਮੋਰਚੇ ਨਹੀਂ ਰਹਿੰਦੀਆਂ ਨੇ। ਹੁਣ ਸਵਾਲ ਤਾਂ ਇੱਥੇ ਆੜਦਾ ਹੈ ਕਿ ਉਹਦੇ ਤੇ ਉਹਨਾਂ ਦੀ ਆਪਦੀ ਸਹਿਮਤੀ ਹੈ ਜਿਹੜੇ ਗਏ ਨੇ ਜਿਹੜੇ ਨਹੀਂ ਗਏ ਉਹ ਇਹ ਕਹਿੰਦੇ ਨੇ ਵੀ ਪੰਜਾਬ ਚਰਤਕ ਦਿੱਲੀ ਵਾਲਾ 2020 ਦਾ ਮੋਰਚਾ ਉਹਨਾਂ ਚਿਰ ਨਹੀਂ ਲੱਗਦਾ ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਜੱਜੇ ਬੰਦੀਆਂ ਹਿੰਦੁਸਤਾਨੀਆਂ ਸਾਰੀਆਂ ਜੱਦੇ ਸਹਿਮਤ ਹੋ ਕੇ ਮੋਰਚਾ ਨਹੀਂ ਲਾਉਂਦੀਆਂ ਇਸ ਕਰਕੇ ਮੋਰਚਾ ਲਾਉਣਾ ਦੁਬਾਰਾ ਦਿੱਲੀ ਦੇ ਬਾਗਲਾਂ ਤੇ 2020 ਦੀ ਤਰ੍ਹਾਂ ਬੈਠਣਾ ਇਹ ਛੋਟੀ ਗੱਲ ਨਹੀਂ ਹੈ ਇਹਨੂੰ ਕੱਚੇ ਪੈਰੀਂ ਹੱਥ ਨਾ ਪਾ ਲਿਓ ਸਰਕਾਰ ਤੋਂ ਇਹ ਬਰਦਾਸ਼ਤ ਨਹੀਂ ਹੋਣਾ ਆ ਆਪਣਾ ਫਰਕ ਸੀ ਬਾਈ ਇਸ ਫਰਕ ਦੇ ਨਾਲ ਹੀ ਸਰਕਾਰ ਨੇ ਔਰ ਰੋਕ ਲਿਆ ਹਰਿਆਣੇ ਨੇ ਹਦਾਂ ਤੇ ਰੋਕ ਹੁਣ ਦਿੱਲੀ ਤਾਂ ਉਦੋਂ ਵੀ ਨਹੀਂ ਗਏ ਸੀ ਦਿੱਲੀ ਹੁਣ ਵੀ ਨਹੀਂ ਗਏ ਕੀ ਹਰਿਆਣਿਆਂ ਦੇ ਬੰਦਾਂ ਤੇ ਬੈਠ ਕੇ ਮੋਰਚਾ ਲੜਨਾ ਗੈਰਵਾਜ ਬਈ ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਜੇ ਐਸੇ ਨੂੰ ਆਇ ਲੱਗਦਾ ਹੈ ਕਿ ਮੋਰਚਾ ਲੜਨੇ ਦਾ ਇੱਕੋ ਹੀ ਥਾਂ ਹੈ ਉਹ ਹੈ ਦਿੱਲੀ ਤੇ ਦਿੱਲੀ ਜਾਣ ਦਾ ਦਾ ਫੇਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅਜ ਰੇਲਾਂ ਨੇ ਇਹਨਾਂ ਦੇ ਕਿਉਂ ਆ ਗਏ ਭਾਈ ਜੇ ਸੋਡਾ ਹੋ ਰਹਾ ਸੀ 15 ਤਰੀਕ ਨੂੰ ਸਭ ਤੋਂ ਪਹਿਲਾਂ 13 ਤਰੀਕ ਨੂੰ ਪਾਣੀ ਦੇ ਬਛਾਰਾ ਵੱਜੀਆਂ ਅਸੀਂ ਜਦੋਂ 15 ਤਰੀਕ ਨੂੰ ਰੇਲਾਂ ਤੇ ਆਏ ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੈਂ ਕਹਿੰਦੇ ਦਿੱਲੀ ਚੱਲੋ ਅੱਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ ਤੁਹਾਡਾ ਰਾਹ ਤਾਂ ਉੱਧਰ ਹੈ ਇਹ ਮਾੜੀ ਗੱਲ ਨਹੀਂ ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ ਇਹ ਤਾਂ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ ਹੋਣਾ ਚਾਹੀਦਾ ਇਹ ਸਵਾਗਤ ਕਰਦੇ ਆਂ ਇਹ ਗੱਲ ਦਾ ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦੇਤੀ ਉਦੋਂ ਫਿਰ ਸਾਡਾ ਕੀ ਫਰਜ਼ ਬਣਦਾ ਹੈ ਅਸੀਂ ਨਹੀਂ ਆਪਣਾ ਫਰਜ਼ ਭੁਗਾ ਤਾ ਸੱਦਾ ਸੋਡਾ ਕਾਲ ਛੋਡੀ ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲੈਣਾਂ ਤੇ ਆਇਆ ਕੋਈ ਛੋਟੇ ਨਹੀਂ ਹੋਏ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮੰਗਰ ਲੱਕ ਕੇ ਆ ਗਏ ਪੰਜਾਬ ਦੇ ਕਿਸਾਨ ਜਿਹੜੇ ਖੁੰਡਾਂ ਦੇ ਬੈਠੇ ਆ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਬੁੱਢੇ ਜੀਵੀ ਲੋਕ ਨੇ ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ ਇਹ ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ ਨੱਲੇਵਾਂ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ ਬਿਲਕੁਲ ਨਾ ਬੁਲਾਵੇ ਭੰਦੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ ਬਿਲਕੁਲ ਨਾ ਕਰੇ ਪਰ ਅਸੀਂ ਨਾ ਡੱਲੇਵਾਲ ਦੀ ਖਾਤਰ ਲੜਦੇ ਆ ਤੇ ਨਾ ਅਸੀਂ ਭੰਦੇਰ ਦੀ ਖਾਤਰ ਲੜਦੇ ਆ ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਆ ਤੇ ਇਹ ਸਾਡਾ ਫਰਜ਼ ਆ ਸੀ ਫਰਜ਼ ਨੂੰ ਪਛਾਣਦੇ ਆ ਗੱਲ ਅਸਲ ਕੀ ਆ ਫਿਰ ਇੱਥੇ ਕਈ ਵਾਰ ਸਵਾਲ ਉੱਠਦਾ ਹੈ ਬਹੁਤ ਵਾਰ ਸਵਾਲ ਉੱਠਦਾ ਹੈ ਕਿ ਉਹ ਗ੍ਰਾਹਾਂ ਵਾਲੇ ਤਾਂ ਨਾ ਕਰਜਾ ਜਿੱਦ ਲੜਨਾ ਚਾਹੁੰਦੇ ਨੇ ਨਾ ਉਹ ਰਹਾਹਾਂ ਵਾਲੇ ਐਮਐਸਪੀ ਦੀ ਗੱਲ ਅਰੇ ਸਵਾਮੀ ਨਾ ਸੰਦੀਰਪੁਰ ਤੇ ਗੱਲ ਕਰਨਾ ਚਾਹੁੰਦੇ ਨੇ ਜਦੋਂ ਕੋਈ ਆਗੂ ਕਿਸੇ ਸਟੇਜ ਦੇ ਚੈਨਲ ਦੇ ਮੂਹਰੇ ਖੜ ਕੇ ਆਂਦੇ ਆਂ ਦਿੰਦਾ ਫਿਰ ਮੰਚਾ ਹੁੰਦੀ ਹੈ ਵੀ ਯਾਰ ਕੁਸਤਾ ਦੇਖ ਲਿਆ ਕਰੋ ਜ਼ਮੀਨਾਂ ਬਚਾਉਣ ਦੀ ਲੜਾਈ ਜੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਲੜੀ ਹੈ ਤਾਂ ਅਸੀਂ ਨੇ ਲੜੀ ਜੇ ਸਭ ਤੋਂ ਵੱਧ ਸ਼ਹੀਦ ਹੋਏ ਨੇ ਤਾਂ ਸਾਡੇ ਹੋਏ। ਮੈਨੂੰ ਪੁੱਛ ਮੈਂ ਪੁੱਛਣਾ ਚਾਹੁੰਦਾ ਸਾਥੀਆਂ ਨੂੰ। ਗਵਿੰਦਪੁਰੇ ਦੀ ਲੜਾਈ ਅਸੀਂ ਇਕੱਠਿਆਂ ਜੱਦੇ ਬੰਦਿਆਂ ਨੇ ਲੜੀਆਂ। ਸਰਜੀਤ ਹੁਮੀਦੀ ਉੱਥੇ ਸ਼ਹੀਦ ਹੋਇਆ। ਆਦ ਕਾਣਾ ਨੇ ਮਾਲਕੀ ਹੱਕ ਦੀ ਲੜਾਈ ਅਸੀਂ ਅੰਮ੍ਰਿਤਸਰ ਦੇ ਵਿੱਚ ਕੱਲਿਆਂ ਨੇ ਲੜੀ ਆ। ਸਾਧੂ ਸੰਤ ਤਖਤੂਪੁਰਾ ਉੱਥੇ ਸ਼ਹੀਦ ਹੋਇਆ। ਜ਼ਮੀਨਾਂ ਬਚਾਉਣ ਦੀ ਲੜਾਈ ਤਕੌਂਦਾ ਗਰੁੱਪ ਵਾਲਿਆਂ ਨੇ ਮਾਨਸਾ ਦੇ ਵਿੱਚ ਲੜਾਈ ਐ ਪਿਰਥੀ ਸਿੰਘ ਚੱਕਲੀਪੁਰ ਸ਼ਹੀਦ ਹੋਇਆ ਜ਼ਮੀਨਾਂ ਦੀ ਲੜਾਈ ਵਾਸਤੇ ਸ਼ਹੀਦ ਹੋਇਆ ਕੌਣ ਕਹਿੰਦਾ ਵੀ ਜ਼ਮੀਨਾਂ ਦੀ ਲੜਾਈ ਕਿਹੜੀ ਜਿਹੜਾ ਜਥੇਬੰਦੀ ਐ ਜਿਹੜੀ ਕਰਜ਼ੇ ਪਿੱਛੇ ਤੇ ਜ਼ਮੀਨਾਂ ਦੇ ਬਚਾਉਣ ਦੀ ਖਾਤਰ ਨਹੀਂ ਲੜੂਗੀ ਬਾਈ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਬਚਾਉਣ ਦੇ ਖਾਤਰ ਲੜਦੇ ਨਹੀਂ ਭਾਰਤ ਬਣਾਉਣ ਗਿਆ ਪ੍ਰੋਜੈਕਟ ਵਾਸਤੇ ਪਾਈਪ ਲੈਣਾ ਜਿੰਨੀਆਂ ਨਿਕਲ ਰਹੀਆਂ ਨੇ ਕਟੜ-ਕਟ ਪੰਜਾਬ ਦੇ ਵਿੱਚ 4 ਤੇ ਪਾਈਪਲਾਈਨਾਂ ਦੀਆਂ ਲੜਾਈਆਂ ਕੱਲ ਬਸ 2 6 ਮੋਰਚੇ ਪੰਜਾਬ ਦੇ ਵਿੱਚ ਹੁਣ ਤੱਕ ਅਸੀਂ ਲਾ ਕੇ ਰੱਖੇ ਨੇ ਬਈ ਇਹ ਕਹਿਣਾ ਖੇਤਾਂ ਦੀ ਜ਼ਮੀਨਾਂ ਦੀ ਲੜਾਈ ਇੱਕ ਜ਼ਿੰਮੇਵਾਰ ਆਗੂ ਬਿਆਨ ਦਿੰਦਾ ਕਿ ਭਾਰਤੀ ਕਿਸਾਨ ਨੂੰ ਗ੍ਰਾਹਾਂ ਵਾਲੇ ਦਾ ਕਰਜ਼ਾ ਮਾਫ਼ ਕਰਾਉਣੀ ਹੀ ਨਹੀਂ ਜਾਂਦੇ ਕਿਉਂ ਬਈ ਸਾਡੇ ਸਿਰ ਕਰਜ਼ਾ ਨਹੀਂ ਅਸੀਂ ਕਰਜ਼ਾ ਦੇਣਾ ਨਹੀਂ ਜੇ ਫਿਰ ਕਰਜ਼ਾ ਵੀ ਮaaf ਕਰਾਉਂਦੇ ਫਿਰ ਅਸੀਂ ਬਰੰਟ ਕਬ ਜੇ ਕਿਉਂ ਰੋਕ ਰਿਹਾ ਫਿਰ ਕੁਰਕੀਆਂ ਕਿਉਂ ਰੋਕ ਰਿਹਾ ਫਿਰ ਲੁਧਿਆਣੇ ਅਸੀਂ ਕੀ ਕਰਨਗੇ ਅਸੀਂ ਪੂਰੇ ਤਰ੍ਹਾਂ ਡਾਣਾ ਫਿਰ ਅਸੀਂ ਭਗਵਤ ਮਾਨ ਦੀ ਕੋਠੀ ਮੂਰੇ ਮਹੀਨਾ ਬੈਠਿਆ ਕਾਲੀ ਰਾਤਰ ਬੈਠੇ ਸੀ ਸਾਥੀਓ ਸੋਚ ਕੇ ਗੱਲ ਕਰਿਆ ਕਰੋ ਹੁਣ ਇਹਨਾਂ ਦਾ ਆਪਣੇ ਸਾਥੀਆਂ ਦੀ ਗੱਲ ਹੈ ਮੈਂ ਉਹਨਾਂ ਦਾ ਜਵਾਬ ਤਾਂ ਇਸ ਕਰਕੇ ਦੇਣਾ ਮੈਨੂੰ ਪੈਗਾ ਜ਼ਰੂਰੀ ਹੈ ਪਰ ਰੌਲਾ ਇਥੇ ਆ ਕੁਝ ਬੁੱਧੀ ਜੀ ਵੀ ਤੱਕੇ ਜਿਹੜੇ ਆਏ ਨੇ ਸਭ ਕੁਝ ਜਾਣਦੇ ਹੋਏ ਅਣਜਾਣ ਹੋ ਕੇ ਬੋਲਦੇ ਨੇ ਉਹ ਇਹ ਕਹਿੰਦੇ ਨੇ ਐਮ ਐਸ ਪੀ ਦੀ ਗਰੰਟੀ ਕਾਨੂੰਨ ਬਣਾ ਤਾ ਜੇ ਫਿਰ ਤਾਂ ਗਰੀਬ ਲੋਕਾਂ ਨੂੰ ਤਾਂ ਬਹੁਤ ਔਖਾ ਹੋ ਜਾਊਗਾ ਭਾਈ ਉਹ ਭਲੇ ਮਾਨਸੋ ਜਿਹੜੇ ਐਮ ਐਸ ਪੀ ਦੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਕਰਦੇ ਆ ਸੀ ਅਸੀਂ ਤਾਂ ਉਹ ਨਾਲ ਪੀ ਡੀ ਐਸ ਦੀ ਮੰਗ ਵੀ ਕਰਦੇ ਆ ਅਸੀਂ ਇਹ ਗੱਲ ਕਹਿੰਦੇ ਆ ਕਿ ਸੀ ਪਲੱਸ 2 ਪਲੱਸ 50 ਪਲੱਸ ਸਰਕਾਰੀ ਖਰੀਦ ਤੇ ਪੀ ਡੀ ਐਸ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਅਸੀਂ ਕਹਿੰਦੇ ਆ ਕਿ ਸਾਡੇ ਤੋਂ ਖਰੀਦਿਆ ਹੋਇਆ ਅਨਾਜ 50% ਸਰਬ ਸਿਟੀ ਦੇ ਕੇ ਗਰੀਬਾਂ ਨੂੰ ਅਨਾਜ ਦਿੱਤਾ ਜਾਵੇ ਤੇ ਤੁਸੀਂ ਤੁਸੀਂ ਤਾਂ ਮੰਡੀਆਂ ਹੀ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਗਦਾਮਾਂ ਅਡਾਨੀ ਦੇ ਬਾਨੀਆਂ ਦੇ ਗਦਾਮਾਂ ਦੇ ਵਿੱਚ ਇਹ ਮਾਲ ਜਮ੍ਹਾਂ ਕਰਕੇ ਇਹ ਸਦਾ ਵਾਸਤੇ ਇਹਨੂੰ ਇਹਦੇ ਫੱਟੀ ਪੋਚਣਾ ਚਾਹੁੰਦੇ ਹੋ ਇੱਕ ਪਾਸੇ ਪ੍ਰਧਾਨ ਮੰਤਰੀ ਜੀ ਬਿਆਨ ਦੇ ਜਾਂਦੇ ਐ ਕਿ ਜੰਤਕ ਮੰਡ ਪ੍ਰਣਾਲੀ ਵਾਲੀ ਤਕੀਮ 2025 ਤੱਕ ਲਾਗੂ ਰਹੂਗੀ ਜਿੱਤੇ 17 ਲੱਖ ਕਰੋੜ ਰੁਪਇਆ ਲੱਗਦਾ ਸਾਲ ਦਾ ਹੁਣ 17 ਲੱਖ ਕਰੋੜ ਰੁਪਇਆ ਉਹ ਤੇ ਤਾਂ ਲੱਗਦਾ ਹੈ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਅਨਾਜ ਫਰੀ ਦਿੰਦੇ ਹੋ ਫਿਰ ਇਹਦਾ ਸਾਨੂੰ ਮੰਨਣਾ ਪਊ ਕਿ ਸਮਾਜ ਦਾ 57% ਹਿੱਸਾ ਭਾਰਤ ਵਿੱਚ ਹੋ ਰਹਿਣਾ ਹੈ ਜਿਨ੍ਹਾਂ ਦੇ ਕੋਲੇ ਹੱਥਾਂ ਨੂੰ ਕੰਮ ਨਹੀਂ ਇਸ ਕਰਕੇ ਉਹਨਾਂ ਨੂੰ ਅਨਾਜ ਖਰੀਦਣ ਦੀ ਸਮਰੱਥਾ ਨਹੀਂ ਸੱਚੀ ਅਨਾਜ ਬਿਲੀ ਲੈਣੇ ਆ ਇਹ ਬਿਮਾਰੀ ਦਾ ਇਲਾਜ ਇਹ ਤਾਂ ਨਹੀਂ ਕਿ ਕੋਈ ਭੁੱਖਾ ਹੈ ਉਹਨੂੰ ਰੋਟੀ ਦੇ ਦੋ ਜੇ ਉਹਦੇ ਬਿਮਾਰੀ ਦਾ ਇਲਾਜ ਕਰਨਾ ਹੈ ਤਾਂ ਉਹਨੂੰ ਰਜਗਾਰ ਦਿਓ ਤਾਂ ਕਿ ਕਦੇ ਵੀ ਨਾ ਰੋਟੀ ਮੰਗੇ ਤੁਹਾਡੇ ਕੋਲੋਂ ਉਹ ਜੇ ਮੋਦੀ ਸਾਹਿਬ 80 ਕਰੋੜ ਲੋਕ ਕਹੋ ਜਣ ਕੇ ਕਿ ਜਿੰਨਾ ਕੋਲੇ ਅਨਾਜ ਖਰੀਦਣ ਵਾਸਤੇ ਆਟਾ ਚੌਲ ਖਰੀਦਣ ਵਾਸਤੇ ਪੈਸਾ ਨਹੀਂ ਤਾਂ ਹੋ ਜਾ ਢੀਂਗਾ ਨਾ ਮਾਰੋ ਵੀ ਦੇਸ਼ ਬੜੀ ਆਰਥਿਕ ਅਵਸਥਾ ਬਣਨ ਜਾ ਰਿਹਾ ਇਹ ਢੀਂਗਾ ਨਾ ਮਾਰੋ ਖੇਤੀ ਕਿਹੋ ਜਿਹਾ ਸੈਕਟਰ ਹੈ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੁਜ਼ਗਾਰ ਦੇ ਸਕਦਾ ਰੁਜ਼ਗਾਰ ਦੇ ਸਾਧਨ ਕਿਹੜੇ ਨੇ ਬਾਈ ਰਜਗਾਰ ਦਾ ਸਾਧਨ ਪੰਜਾਬ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਖੇਤੀ ਹੈ। ਖੇਤੀ ਹੁੰਦੀ ਕਿੱਥੇ ਹੈ? ਖੇਤੀ ਹੁੰਦੀ ਹੈ ਜ਼ਮੀਨ ਤੇ। ਪਰ ਭਾਰਤ ਕੋਲੇ ਜ਼ਮੀਨ ਕਿੰਨੀ ਹੈ? ਭਾਰਤ ਕੋਲੇ ਜ਼ਮੀਨ ਹੈ 80 ਕਰੋੜ ਏਕੜ। ਤੇ 80 ਕਰੋੜ ਚੋਂ ਸਾਡੇ ਕੋਲੇ ਕਿੰਨੀ ਆ ਪੰਜਾਬ ਕੋਲੇ? ਪੰਜਾਬ ਕੋਲੇ ਜ਼ਮੀਨ ਹੈ 1 ਕਰੋੜ ਏਕੜ। 1 ਕਰੋੜ ਲਗਭਗ 1 ਕਰੋੜ ਕਿਸਾਨਾ ਕسے ਕਿਸਾਨ ਤੇ ਮਜ਼ਦੂਰ ਗੁਜ਼ਾਰਾ ਕਰਦੇ ਨੇ ਤੇ ਇਹ 1 ਕਰੋੜ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਲੋਕ ਨੇ ਇਹਨਾਂ ਦੀ ਜੀਡੀਪੀ ਕਦੇ ਡਾਊਨ ਨਹੀਂ ਹੋਈ ਕਰੋਨਾ ਕਾਲ ਦੌਰਾਨ ਵੀ ਇਹਨਾਂ ਦੇ ਨਾਲ ਕਿੰਨੇ ਕਾਰੋਬਾਰ ਹੋਰ ਜੁੜੇ ਹੋਏ ਨੇ ਇਹ ਵੀ ਰ ਇਸ ਧੰਦੇ ਨਾਲ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੋਟੀ ਦੇ ਸਕਦਾ ਹੈ। ਇਧਰ ਨੂੰ ਤਰੱਕੀ ਵੱਲ ਨੂੰ ਕਿਉਂ ਨਹੀਂ ਵਧਾਇਆ ਗਿਆ ਭਾਈ? 80 ਕਰੋੜ ਏਕੜ ਜ਼ਮੀਨ ਦੇ ਵਿੱਚ 40 ਕਰੋੜ ਏਕੜ ਇਹੋ ਜਿਹਾ ਜਿੱਥੇ ਪਾਣੀ ਦੀ ਵਜ੍ਹਾ ਕਰਕੇ ਪਜਾਉ ਨਹੀਂ ਹੈ ਉਹ। ਉਹ ਪਾਣੀ ਦਾ ਪ੍ਰਬੰਧ ਕਿਹਨੇ ਕਰਨਾ ਭਾਈ? ਇਹ ਵੀ ਅਸੀਂ ਨੇ ਕਰਨਾ। ਜੇ ਤੁਸੀਂ 40 ਕਰੋੜ ਦੇ ਵਿੱਚ 4 ਕਰੋੜ ਏਕੜ ਜ਼ਮੀਨ ਨੂੰ ਉਹਨੂੰ ਪੰਜਾਬ ਉਹ ਕਰ ਦਿੰਨੇ ਹੋ ਤਾਂ ਦੁਨੀਆ ਦੀ ਅੱਧੀ ਵੱਦੀ ਉੱਥੇ ਅਡਜਸਟ ਆ ਪੰਜਾਬ ਹਿੰਦੁਸਤਾਨ ਦੀ ਅੱਧੀ ਵੱਦੀ ਉਹਦੇ ਵਿੱਚ ਅਡਜਸਟ ਹੋ ਸਕਦੀ ਹੈ ਆਰਥਿਕ ਹਾਲਤ ਤੁਹਾਡੀ ਕੀ ਬਣ ਜੂਗੀ ਭਾਈ ਤੁਹਾਡੇ ਆਪ ਦੇ ਮਹਾਨ ਨੀਤੀ ਜੋਗ ਦੱਸਦਾ ਕਿ ਪਾਣੇ 10 ਕਰੋੜ ਏਕੜ ਜ਼ਮੀਨ ਇਹੋ ਜੀ ਹੈ ਜਿਹੜੀ ਬਹੁਤ ਥੋੜੇ ਪੈਸੇ ਨਾਲ ਅਪਗ੍ਰੇਡ ਕੀਤੀ ਜਾ ਸਕਦੀ ਹੈ ਜਨੇ 10 ਪੰਜਾਬਾਂ ਦੀ ਜ਼ਮੀਨ 45000 ਕਰੋੜ ਰੁਪਏ ਰਾਟ ਪੈਦਾਵਾਰ ਦੇਣ ਵਾਲੀ ਹੋ ਸਕਦੀ ਹੈ ਕਿੰਨੇ ਲੋਕ ਸੈੱਟ ਹੋ ਜਾਣਗੇ ਉਹਦੇ ਚ ਭਾਈ ਕਟੋ-ਕਟ 8 ਕਰੋੜ ਲੋਕਾਂ ਨੂੰ ਰੋਜ਼ਗਾਰ ਮਿਲਦਾ ਜੇ ਤੁਹਾਡੀ ਨੀਤ ਹੋਵੇ ਰੋਜ਼ਗਾਰ ਦੇਣ ਦੀ ਫਿਰ ਤੁਸੀਂ ਇੱਧਰ ਨੂੰ ਪਾਓ ਤੁਸੀਂ ਪੁੱਠਾ ਕੰਮ ਕਰ ਰਹੇ ਹੋ ਬਜਾਏ ਕਿਸਾਨਾਂ ਨੂੰ ਜ਼ਮੀਨ ਦੇਣ ਦੇ ਉਹ ਪਾਲਸੀ ਲੈ ਕੇ ਆ ਰਹੇ ਹਾਂ ਉਹ ਮਾਡਲ ਲੈ ਕੇ ਆ ਰਹੇ ਹੋ ਕਿ ਜਿਹੜੀਆਂ ਛੋਡੇ ਕੋਲੇ ਜ਼ਮੀਨਾਂ ਨੇ ਇਹ ਸਾਰੀਆਂ ਖੋ ਕੇ ਤੁਸੀਂ ਕਾਰਪੋਰੇਟਾਂ ਦੇ ਦੋ ਕਿਉਂਕਿ ਇਹ ਪਾਲਸੀ ਸਾਮਰਾਜੀ ਮੁਲਕਾਂ ਦੀ ਕਿਉਂਕਿ ਇਹ ਪਾਲਸੀ ਵਿਸ਼ਵ ਪਾਰ ਸੰਸਥਾ ਦੀ ਹੈ ਐਵੇਂ ਹੋਇਆ ਅਮਰੀਕਾ ਦੇ ਵਿੱਚ ਐਵੇਂ ਹੋਇਆ ਮੈਕਸੀਕੋ ਦੇ ਵਿੱਚ ਐਵੇਂ ਹੋਇਆ ਸਪੇਨ ਦੇ ਵਿੱਚ ਅਮਰੀਕਾ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਬਾਈ ਅਮਰੀਕਾ ਨੂੰ ਡਿਵੈਲਪਡ ਕੰਟਰੀ ਕਿਹਾ ਜਾਂਦਾ ਬਹੁਤ ਵੱਡਾ ਦੁਨੀਆ ਦਾ ਠਾਣੇਦਾਰ ਦੁਨੀਆ ਤੇ ਰਾਜ ਕਰਨ ਵਾਲਾ ਜਿੱਦੀ ਸਾਰੀ ਪਾਲਿਸੀ ਦੁਨੀਆ ਤੇ ਚੱਲਦੀ ਹੈ ਪਹਿਲਾਂ ਮੈਨੂੰ ਇਹ ਦੱਸੋ ਭਾਈ ਉਥੇ ਅੱਜ ਤੋਂ 20 ਸਾਲ ਪਹਿਲਾਂ 15% ਲੋਕ ਖੇਤੀ ਕਰਦੇ ਸੀ ਉਸ ਤੋਂ ਬਾਅਦ 6% ਰਹਿ ਗਏ ਉਸ ਤੋਂ ਬਾਅਦ ਹੁਣ 1.5% ਰਹਿ ਗਏ ਉਹ ਜ਼ਮੀਨ ਕੌਣ ਲੈ ਗਿਆ ਜਿਹੜਾ ਮਾਡਲ ਤੁਸੀਂ ਲਿਆਂਦਾ ਹੈ ਜੇ ਅਮਰੀਕਾ ਦੇ ਕਿਸਾਨਾਂ ਕੋਲੋਂ ਖੋ ਕੇ ਬਿਲ ਗੈਟਸ ਵਰਗਿਆਂ ਕੋਲੇ ਆ ਗਈ ਇਹੀ ਪਹੁੰਚੀ ਹੈ ਥੇਲਾਗੂ ਕਰਨਾ ਚਾਹੀਦਾ ਪੰਜਾਬ ਚ ਜਿਹੜੇ ਸਾਡੇ ਕੋਲੇ 2-2 2.5 ਏਕੜ ਨੇ ਇਹ ਵੀ ਤੁਸੀਂ ਕਾਰਪੋਰੇਟ ਵੰਨਿਆ ਡਾਨਿਆਂ ਦੇ ਪੱਲੇ ਪਾਉਣਾ ਚਾਹੁੰਦੇ ਸਾਡੀ ਜਿਹੜੀ ਰੋਟੀ ਹੈ ਜਿਹਦੇ ਨਾਲ ਸਾਡੇ ਕੋਲੇ ਤੇਲ ਨਾ ਹੋਵੇ ਸਾਡੇ ਕੋਲੇ ਪਟ્રોલ ਨਾ ਹੋਵੇ ਸਾਡੇ ਕੋਲੇ ਬਿਜਲੀ ਨਾ ਹੋਵੇ ਸਾਡੇ ਕੋਲੇ ਟਰੈਕਟਰ ਨਾ ਹੋਣ ਤੁਸੀਂ ਸਾਡੇ ਸਾਰੇ ਪਾਸੇ ਫੰਗ ਕੱਢ ਦਿਓ ਕੱਲੀ ਸਾਡੀ ਜ਼ਮੀਨ ਰਹੇ ਅਸੀਂ ਉੱਤੇ ਰੋਟੀ ਖਾ ਲਾਂਗੇ ਇਹ ਵੀ ਖੋੜਾ ਚੋਂ ਤੁਸੀਂ ਜੜਾ ਵੱਢਣ ਦੀ ਤੇਰੀ ਹੈ ਜene ਭਰਾਓ ਉਹ ਪਾਲਸੀ ਹੈ ਜਿਹਦੇ ਮੈਂ ਬਾਰ-ਬਾਰ ਮੈਂ ਕਹਿੰਦਾ ਹੁੰਨਾ ਕਿ ਜਿਹੜੀ ਸਾਡੀ ਚੁਣੀ ਹੋਈ ਸਰਕਾਰ ਹੈ ਜਿਹਨੂੰ ਤੁਸੀਂ 2024 ਦੇ ਵਿੱਚ ਚੁਣਨਾ ਹੈ ਇਹਨਾਂ ਕੋ ਦਾ ਕੋਹਾ ਦਾ ਵੀ ਹੋਵੇ ਚਾਹੇ ਛੋੜੇ ਵਾਲੀਆਂ ਪਗਾਲੀ ਹੋਵੇ ਚਾਹੇ ਚਿਕੀਆਂ ਵਾਲੀ ਹੋਵੇ ਚਾਹੇ ਨੀਲੀਆਂ ਵਾਲੀ ਹੋਵੇ ਇੱਕੋ ਇੱਕ ਗੱਲ ਤੇ ਖੜਦੇ ਨੇ ਵੀ ਵਿਸ਼ਪ ਪਰ ਨਮੀਆਂ ਦੀਆਂ ਆਰਥਿਕ ਨਵੀਂ ਆਰਥਿਕ ਨੀਤੀਆਂ ਅਸੀਂ ਉਸੇ ਤਰ੍ਹਾਂ ਹੂਬ ਹੂ ਲਾਗੂ ਕਰਾਂਗੇ ਕੁਰਸੀ ਦਾ ਰੌਲਾ ਜ਼ਰੂਰ ਹੈ ਨੀਤੀ ਦੇ ਨਾਲ ਦਾ ਕੋਈ ਰੌਲਾ ਨਹੀਂ ਰੌਲਾ ਨੀਤੀ ਬਦਲਦਾ ਇਸ ਕਰਕੇ ਉਹ ਸਰਕਾਰ ਜਿਹੜੀ ਚੁਣਨ ਜਾ ਰਹੇ ਹੋ ਤੁਸੀਂ ਉਹਨੇ ਜਿਹੜੀਆਂ ਆਹ ਨੀਤੀਆਂ ਲੈ ਕੇ ਗਾਹਾਂ ਬਦਲਣ ਇਹ ਕੱਲੀ ਰੋਟੀ ਰੂਟੀ ਘਾਹ ਨਹੀਂ ਸੋਦਾਏ ਇਹਨਾਂ ਨੇ ਸੋਦਾ ਪਾਣੀ ਵੀ ਹੋਣਾ ਬਾਈ ਪਾਣੀ ਮੈਂ ਤਾਂ ਇੱਥੇ ਰਹਿਣਾ ਪਤਾ ਨਹੀਂ ਨਹੀਂ ਰਹਿਣਾ ਸਾਲਾਂ ਡੇਢ ਸਾਲਾਂ ਦੋ ਸਾਲਾਂ ਪਰ ਕਦੇ ਯਾਦ ਕਰਿਓ ਅੱਜ ਤੋਂ 1990 ਦੀ ਗੱਲ ਹੋਣੀ ਐ ਇਹ ਅਸੀਂ ਕਿਸੇ ਆਡੇ 'ਚ ਕਿਹਾ ਸੀ ਵੀ ਪੰਜਾਬ ਦੇ ਵਸਿਓ ਪੰਜਾਬ ਦੀ ਧਰਤੀ ਤੇ ਪੌ ਲੱਗਦੇ ਨੇ ਤੇ ਤੁਸੀਂ ਪਾਣੀ ਮੁੱਲ ਖਰੀਦਿਆ ਕਰੋਗੇ ਸੱਚ ਨਹੀਂ ਸੀ ਕੋਈ ਮੰਨਦਾ ਕਿਉਂਕਿ ਇਹ ਤਾਂ ਗੱਲ ਮੰਨਣ ਵਾਲੀ ਹੈ ਹੀ ਨਹੀਂ ਸੀ ਲੱਗਦੀ ਨਹੀਂ ਸੀ ਨਲਕਾ ਤਾਂ ਜਦੋਂ ਮਰਜੀ ਲਾਣ ਤੇ ਉਧਰੋਂ ਕਪਾਹਾਂ ਲਿਆ ਬੱਟੇ ਖੜੀਆਂ ਹੁੰਦੀਆਂ ਅਸੀਂ ਨਲਕਾ ਤੁਰਤੀ ਲਾ ਦਿੰਦੇ ਉਹਨਾਂ ਦੇ ਇੱਕ ਫਾਂਟ ਲਾਉਣ ਤੋਂ ਪਹਿਲਾਂ ਪਹਿਲਾਂ ਨਲਕਾ ਲਾ ਕੇ ਪਾਣੀ ਪੀਂਦੇ ਐਥੇ ਪਾਣੀ ਮੁੱਲ ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ ਜੇ ਸਾਨੂੰ ਹੁਣ ਐ ਕਹਿ ਦਈਏ ਵੀ ਸਾਹ ਵੀ ਤੁਸੀਂ ਮੁੱਲ ਦੇ ਲਿਆ ਕਰੋਗੇ ਸਾਨੂੰ ਹੁਣ ਦੀ ਉਪਰੀ ਲੱਗਦੀ ਇਹ ਬਾਈ ਜੇ ਇਹ ਹਾਲਤਾਂ ਨਾ ਕੰਟਰੋਲ ਹੋਈਆਂ ਤਾਂ ਤੁਸੀਂ ਹਾਕ ਮਾਰ ਕੇ ਕਿਹਾ ਕਿ ਭਈਆ ਆਕਸੀਜਨ ਦਾ ਪੈਕਟ ਦੇਣਾ ਬੁੜੇ ਨੂੰ ਸਾ ਨਹੀਂ ਆਉਂਦਾ ਇੱਧਰ ਨੂੰ ਜਾ ਰਹੇ ਹੈ ਬਈ ਐਜ ਕਰਕੇ ਸਾਡੀਆਂ ਤੇ ਉਹਨਾਂ ਦੀ ਮੰਗਾ ਵੀ ਟਕਰਾਂਦੀਆਂ ਨੇ ਪੰਜ ਸਿਆ ਵੀ ਟਕਰਾਂਦੀਆਂ ਨੇ ਜਦੋਂ ਸਾਡੀਆਂ ਮੰਗਾ ਉਹਨਾਂ ਦੀ ਨੀਤੀ ਰਾਹ ਟਕਰਾਂਦੀਆਂ ਨੇ ਤਾ ਪੇੜ ਹੋਣੇ ਬਾਜਬ ਨੇ ਪੇੜਾ ਨੂੰ ਕੋਈ ਟੋੜ ਨਹੀਂ ਸਕਦਾ ਪਰ ਕਹੇ ਜੇ ਪੇੜ ਹੋਣ ਤੇ ਕਦੋਂ ਪੇੜ ਹੋਣ ਕਿਸ ਹਾਲਤ ਚ ਪੜਿਆ ਜਾਵੇ ਕਿੰਨਾ ਪੜਿਆ ਜਾਵੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਕਿ ਸਰਕਾਰ ਨਾਲੋਂ ਉੱਤੋਂ ਦੀ ਅਜੇ ਸੀ ਨਹੀਂ ਹੋਈ ਕੋਈ ਬੜਕਾ ਮਰੀ ਜਾਵੇ ਕਿ ਸਰਕਾਰ ਨੂੰ ਅਸੀਂ ਡਰੜ ਕੇ ਲੰਘ ਜਾਗੇ ਆమే ਆਪਣੀ ਤਾਕਤ ਦਾ ਗਲਤ ਅੰਦਾਜ਼ਾ ਲਾਉਣਾ ਪਰ ਫਿਰ ਸਾਡੇ ਤੇ ਸਵਾਲ ਇਹ ਹੈ ਵੀ ਤੁਸੀਂ ਕਿਹੜਾ ਪਿੜਦੇ ਨਹੀਂ ਰਹੇ ਬਾਈ ਤੁਹਾਡੇ ਵੇਲੇ ਕਿਹੜਾ ਨੁਕਸਾਨ ਨਹੀਂ ਹੋਇਆ ਹਾਂ ਹੋਏ ਨੇ ਹਾਂ ਪੜਿਆ ਹਾਂ ਪੜਾਂਗੇ ਪਰ ਉਦੋਂ ਸਾਨੂੰ ਪਤਾ ਹੁੰਦਾ ਵੀ ਨੁਕਸਾਨ ਸਾਡੇ ਹੀ ਹੋਣਾ ਅਸੀਂ ਜਾਣ ਬੁੱਝ ਕੇ ਨੁਕਸਾਨ ਕਰਾਉਨੇ ਆਂ ਸਰਕਾਰ ਡਾਢੀ ਹੁੰਦੀ ਐ ਅਸੀਂ ਕਮਜ਼ੋਰ ਹੁੰਨੇ ਆਂ ਉਦੋਂ ਸਾਡਾ ਪਿਛਲਾ ਦਾਹ ਹੁੰਦਾ ਵੀ ਹੁਣ ਇਦੋਂ ਗਾਹਾਂ ਦਾ ਕੁਝ ਬਣਦਾ ਨਹੀਂ ਹੁਣ ਫਿਰ ਜਿਹੜੇ ਮੱਥੇ ਪਾਟਣਗੇ ਅਸੀਂ ਖੂਨ ਦੇ ਲਿਬੜੇ ਹੋਏ ਝੱਗੇ ਪਾਟੇ ਹੋਏ ਮੱਥੇ ਲੋਕਾਂ ਕੋਲੇ ਲੈ ਕੇ ਜਾਂਨੇ ਆਂ ਬਾਈ ਕੁੱਟ ਤੇ ਕੁੱਟੇਸ ਕਰਕੇ ਦਿੱਤੇ ਕਿ ਤੁਸੀਂ ਘਰਾਂ ਚ ਬੈਠਿਓ ਕੁੱਟੇਸ ਕਰਕੇ ਦਿੱਤੇ ਵੀ ਤੁਸੀਂ ਗਿਣਤੀ ਥੋੜੀ ਐ ਕੁੱਟੇਸ ਕਰਕੇ ਇਹਦੇ ਜ਼ਿਆਦੀ ਤਾਕਤ ਨੂੰ ਪਛਾਣਦੇ ਨਹੀਂ ਕੁੱਟੇਸ ਕਰਕੇ ਦਿੱਤੇ ਵੀ ਤੁਸੀਂ ਇਹ ਗੱਲਾਂ ਨੂੰ ਨਹੀਂ ਪਛਾਣਦੇ ਜਿਨ੍ਹਾਂ ਲਈ ਖਾਤਰਾ ਸੀ ਲੜਦੇ ਆ ਐ ਲੈ ਕੇ ਜਾਂਦੇ ਆ ਬਾਈ ਜੀ ਇਸ ਕਰਕੇ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ ਮੈਨੂੰ ਟਾਈਮ ਟੁੰਦਾ ਵੀ ਦੱਸ ਦਿਓ ਬਾਈ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ ਅਸੀਂ ਸੰਘਰਸ਼ ਦੇ ਤਰੀਕੇ ਨਾਲ ਲੜਦੇ ਆ ਅਸੀਂ ਕਹਿ ਰਹੇ ਆ ਮੈਂ ਜਿਹੜੀ ਗੱਲ ਦਾ ਜ਼ਿਕਰ ਕਰਦਾ ਸੀ ਕਿ ਐਮਐਸਪੀ ਪਲਾਂ ਜਦੋਂ ਅਸੀਂ ਇਹ ਗੱਲ ਕਹਿੰਨੇ ਆ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ ਤਾਂ ਨਾਲ ਅਸੀਂ ਐ ਵੀ ਕਹਿੰਨੇ ਆ ਵੀ ਪਬਲਿਕ ਸੈਕਟਰ ਨੂੰ ਸਰਕਾਰੀ ਰੱਖੋ ਹੁਣ ਜੇ ਪਬਲਿਕ ਸੈਕਟਰ ਨੂੰ ਸਰਕਾਰੀ ਰੱਖਣ ਦੀ ਗੱਲ ਕਰਦੇ ਆ ਅਸੀਂ ਅਸੀਂ ਐ ਐ ਕਹਿ ਰਹੇ ਆ ਵੀ ਜਿਹੜੇ ਸ਼ਾਪਿੰਗ ਮਾਲ ਨੇ بڑے بڑے ਉਹਨਾਂ ਨੂੰ ਬੰਦ ਕਰੋ ਕਿ ਕੋਈ ਔਪਰਚੂਨ ਖੇਤਰ ਬਚਾਉਣਾ ਹੈ ਅਸੀਂ ਕਹਿੰਦਾ ਵੱਡੀਆਂ-ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ ਉਹ ਛੋਟੇ ਇੰਡਸਟਰੀ ਨੂੰ ਖਾਣਾ ਜਾਂ ਰੇਟ ਪਾਲਸੀ ਬਦਲੋ ਅਸੀਂ ਕਹਿੰਦੇ ਵੀ ਜਿੰਨਾ ਪਬਲਿਕ ਸੈਕਟਰ ਹੈ ਜੇ ਉਹ ਸਰਕਾਰੀ ਹੋਊਗਾ ਜਿਹੜੇ ਸਾਡੇ ਪੜ੍ਹਨ ਵਾਲੇ ਮੁੰਡੇ ਨੇ ਉਹਨਾਂ ਨੂੰ ਰੁਜ਼ਗਾਰ ਉੱਥੇ ਜਿਹੜਾ ਮਿਲੂਗਾ ਉਹ ਸਰਕਾਰੀ ਮਿਲੂਗਾ ਹੁਣ ਜਦੋਂ ਇਹ ਕਹਿੰਦੇ ਨੇ ਵੀ ਸਰਕਾਰੀ ਰੁਜ਼ਗਾਰ ਮੰਗਦੇ ਹੋ ਫਸਲਾਂ ਤੇ ਐਮਐਸਪੀ ਦੀ ਗਰੰਟੀ ਮੰਗਦੇ ਹੋ ਬਡਾਪਾ ਪੈਨਸ਼ਨ 10000 ਰੁਪਇਆ ਮੰਗਦੇ ਹੋ ਇਹ ਪੈਸੇ ਕਿੱਥੋਂ ਆਉਣਗੇ ਫਿਰ ਇਹ ਸਵਾਲ ਹੈ ਵੀ ਪੈਸੇ ਤਾਂ ਸਾਡੇ ਨੇ ਨਾ ਭਾਈ ਅਸੀਂ ਤਾਂ ਇਹ ਕਹਿੰਦੇ ਆ ਬਿਉਕ ਤਾਂ ਹਮੇਸ਼ਾ ਫੇਲ ਹੁੰਦਾ ਹੈ ਜਿਹੜੇ ਕਿਤੇ ਚ ਹੋਈ ਹੋਈ ਆਮਦਨ ਉਸ ਕਿਤੇ ਤੇ ਮੁੜ ਕੇ ਨਾ ਲੱਗੇ ਹੁਣ ਜਿਹੜੀ ਖੇਤੀ ਦੀ ਆਮਦਨ ਹੈ ਜੇ ਮੁੜ ਕੇ ਖੇਤੀ ਜੋ ਤਾਂ ਲੱਗੂਗੀ ਜੇ ਖੇਤੀ ਤੇ ਸਾਡੇ ਵਿਚਾਲੇ ਸਰਕਾਰ ਦੇ ਤੇ ਸਾਡੇ ਵਿਚਾਲੇ ਦੂਜਾ ਕੋਈ ਬੰਦਾ ਨਾ ਹੋਵੇ ਅਸੀਂ ਕਹਿੰਦਾ ਮੀਡਲਮੈਨਾਂ ਨੂੰ ਕੱਢ ਦੋ ਪ੍ਰਾਈਵੇਟ ਏਜੰਸੀਆਂ ਨੂੰ ਕੱਢ ਦੋ ਪ੍ਰਾਈਵੇਟ ਵਪਾਰੀਆਂ ਨੂੰ ਵਿੱਚੋਂ ਕੱਢ ਦੋ ਸਰਕਾਰ ਸਾਡੇ ਕੋਲੋਂ ਮਾਲ ਲਵੇ ਜਿਹੜਾ 10 ਲੱਖ ਕਰੋੜ ਦਾ ਮਾਲ ਬਣਦਾ ਹੈ ਸਰਕਾਰ ਸਾਤੋਂ ਖਰੀਦੇ ਉਹ ਕੱਚੇ ਮਾਲ ਤੋਂ ਪੱਕਾ ਮਾਲ ਬਣਾ ਕੇ ਜਿੱਥੇ ਮਰਜੀ ਵੇਚ ਲੈ ਲੈ ਮਨਾਫਾ ਜੇ ਉਹ ਮਾਲ ਖਰੀਦ ਕੇ ਵਪਾਰੀਆਂ ਨੂੰ ਮੁਨਾਫਾ ਹੁੰਦਾ ਤਾਂ ਉਹ ਮਾਲ ਖਰੀਦ ਕੇ ਸਰਕਾਰ ਕਿਉਂ ਨਹੀਂ ਉਹ ਮੁਨਾਫਾ ਲੈ ਸਕਦੀ ਜੇ ਸਰਕਾਰ ਕੋਲੇ ਮੁਨਾਫਾ ਹੁੰਦਾ ਤਾਂ ਸਰਕਾਰੀ ਖਜ਼ਾਨੇ ਦਾ ਮੁੜ ਕੇ ਪੈਸਾ ਸਾਡੀ ਹੀ ਸਲੀ ਜਨਤਾ ਤੇ ਲੱਗਦਾ ਉਹਦੇ ਨਾਲ ਸਾਡਾ ਫਾਇਦਾ ਹੁੰਦਾ ਇਸੇ ਤਰ੍ਹਾਂ ਸਾਰੇ ਪਬਲਿਕ ਸੈਕਟਰ ਦਾ ਬਿਜਲੀ ਦਾ ਵਿਦਿਆ ਦਾ ਸਿਹਤ ਸੇਵਾਵਾਂ ਦਾ ਰੇਲਵੇ ਦਾ ਬੰਦਰਗਾਹਾਂ ਦਾ ਹਵਾਈ ਅੱਡਿਆਂ ਦਾ ਬੱਸ ਅੱਡਿਆਂ ਦਾ ਸਾਰਿਆਂ ਦਾ ਮੁਨਾਫਾ ਤੁਹਾਡੇ ਕੋਲ ਆਵੇ ਤੇ ਸਾਡੇ ਬੱਚੇ ਸਾਰੇ ਸਰਕਾਰੀ ਨੌਕਰੀਆਂ ਹੋਣ ਦੇਣ ਇਹ ਇਸ ਗੱਲ ਨੂੰ ਤਾਂ ਤੁਸੀਂ ਫੇਰ ਕਰੀ ਜਾਂਦੇ ਹੋ ਤੁਸੀਂ ਤਾਂ ਇੱਕ ਹੀ ਜੀ ਪਾਲਸੀ ਲਿਆਂਦੀ ਕਿ ਤੁਸੀਂ ਫੌਜ ਦੇ ਵਿੱਚ ਵੀ ਪਾ ਲਈ 4 ਸਾਲ ਵਾਸਤੇ ਅਗਲੀ ਸਕੀਮ ਜੀ ਹੋਰ ਲਿਆਂਦੀ ਨਵੀਂ ਕਿ 4 ਸਾਲ ਵਾਸਤੇ ਭਰਤੀ ਕਰੋ ਤੇ 4 ਸਾਲ ਵਾਲਿਆਂ ਨੂੰ ਪਹਿਲਾਂ ਫੌਜਾਂ ਦੇ ਭੱਜਾਂ ਦੇ ਭੇਜ ਦਿਓ ਅਨਟ੍ਰੈਂਡ ਮੁੰਡੇ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਉੱਥੇ ਹੋਈ ਜਾਣ ਸ਼ਹੀਦ ਕਿਉਂਕਿ ਲੋਕਾਂ ਦੇ ਜਾਏ ਨੇ ਕਿਸਤਿਆਂ ਦੇ ਜਾਏ ਨੇ ਮਰਦੇ ਨੇ ਮਰ ਜਾਣਗੇ ਤੁਸੀਂ ਤਾਂ ਸਗੋਂ ਇਹ ਪੌਲਸੀ ਲੈਂਦੀ ਐ ਇਹਨੇ ਜੇ ਡਿਵੈਲਪਮੈਂਟ ਦਾ ਕੀ ਕਰਨੀ ਸੀ ਤੁਸੀਂ ਤਾਂ ਪੌਲਸੀ ਵੀ ਲੈ ਕੇ ਆ ਰਹੇ ਹੋ ਕਿ ਆ ਪੁਲਸ ਦੇ ਥਾਣੇ ਢੂਣੇ ਨਹੀਂ ਹੋਣੇ ਚਾਹੀਦੇ ਇੱਕ ਡੀਐਸਪੀ ਠੇਕਾ ਦਿਓ ਉਹ ਪੰਜ ਚਾਰ ਥਾਣੇ ਚਲਾਊਗਾ ਠੇਕਾ ਉਹ ਲੈ ਲੈ ਤਨਖਾਹ ਉਹਦੇ ਕੋਲੇ ਹੋਵੇ ਤੇ ਮੁੰਡੇ ਭਰਤੀ ਕਰੇ ਆਪਣੀ ਮਰਜ਼ੀ ਦੇ ਕੋਈ ਮੈਡੀਕਲ ਨਹੀਂ ਕੋਈ ਕੁਝ ਨਹੀਂ ਅੱਠ ਅੱਠ ਹਜ਼ਾਰ ਦੇ ਵਿੱਚ ਨੌਕਰੀਆਂ ਪੁਲਸ ਵਾਲੇ ਵੀ ਕਰਿਆ ਕਰਨਗੇ ਇਹ ਸਾਰੀ ਪੌਲਸੀ ਇਹ ਨਹੀਂ ਗੱਲ ਵੀ ਇਹ ਇਹ ਹੋ ਨਹੀਂ ਸਕਦੀ ਇਹ ਜਿਹੜੇ ਹੁਣ ਰੈਗੂਲਰ ਭਰਤੀ ਹੋਏ ਨੇ ਮੁੰਡੇ ਉਹਨਾਂ ਦਾ ਐ ਲੱਗਦਾ ਹੋਣਾ ਵੀ ਇਹ ਕਿਵੇਂ ਹੋ ਜੂ ਜੇ ਐਂ ਦੇਖਣਾ ਬਾਈ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁੰਡੇ ਰੱਖੇ ਹੋਏ ਨੇ ਕੰਟੈਕਟ ਤੇ ਜਾ ਕੇ ਉਹਨਾਂ ਨੂੰ ਪੁੱਛ ਲੋ ਬੀਐਸਸੀ ਨਰਸਾਂ ਦੀ ਕੀਤੀ ਹੋਈ ਹੈ ਜੀਐਨਐਮ ਕੀਤਾ ਹੋਇਆ ਹੈ ਏਲਐਮ ਕੀਤਾ ਹੋਇਆ ਹੈ ਤਨਖਾਹ ਭਰਦੇ ਨੇ 35000 ਦਸਤ ਕਰਾਉਂਦੇ ਨੇ 35000 ਤੇ ਤੇ ਦਿੰਦੇ ਨੇ 12000 ਕਹ ਕੇ ਵੀ 35000 ਸੈਂ ਕਰਨੇ ਪਣਿਆ ਕਿਉਂਕਿ ਸਰਕਾਰ ਉਹਨਾਂ ਨੂੰ ਤਨਖਾਹ 35000 ਦੇ ਦਿੰਦੀ ਹੈ 35 ਦੇ ਹਿਸਾਬ ਨਾਲ ਤੇ ਗਾਹਾਂ ਉਹਨਾਂ ਨੇ ਮੁਲਾਜ਼ਮਾਂ ਨੂੰ apni ਮਰਜ਼ੀ ਦੇ ਹਿਸਾਬ ਨਾਲ ਤਨਖਾਹ ਦਿੰਦੀ ਹੈ ਆ ਰੌਲਾ ਸਾਡਾ ਇਹ ਰੌਲਾ ਕੱਲਾ ਖੇਤੀ ਦਾ ਰੌਲਾ ਨਹੀਂ ਹੈ ਕਿਉਂਕਿ ਅਸੀਂ ਕੱਲੀ ਖੇਤੀ ਨਹੀਂ ਕਰਦੇ ਸਾਡੇ ਮੁੰਡੇ ਵੀ ਜਾਂਦੇ ਨੇ ਕੁੜੀਆਂ ਵੀ ਜਾਂਦੀਆਂ ਨੇ ਉਹ ਪੜਦੀਆਂ ਵੀ ਨੇ ਉਹ ਨੌਕਰੀ ਵੀ ਕਰਦੀਆਂ ਨੇ ਉਹ ਪੁਲਿਸ 'ਚ ਵੀ ਨੇ ਉਹ ਫੌਜ 'ਚ ਵੀ ਨੇ ਅਸੀਂ ਮਾਪੇ ਆ ਇਸ ਜਮਾਤ ਦੇ ਇਹ ਇਕੱਲੀ ਆਪਣੀ ਗੱਲ ਨਹੀਂ ਕਰਦੇ ਅਸੀਂ ਉਸ ਵਿਰਾਸਤ 'ਚ ਆ ਕਿ ਜ਼ਮੀਨ ਦੇ ਵਿੱਚ ਦਾਣਾ ਡੇਗਣ ਤੋਂ ਪਹਿਲਾਂ ਜਦੋਂ ਚਿੜੀ ਦੀ ਜਨਾਰ ਦੀ ਹਾਲੀ ਦੀ ਪਾਲੀ ਦੀ ਮਜ਼ਦੂਰ ਦੀ ਸਾਰਾ ਨਾ ਦਾ ਇੱਕ ਬਾਈ ਬੀ ਸੜਨੇ ਉਗਦਾ ਤਾਂ ਪਿੱਛੋਂ ਹੈ ਸਾਨੂੰ ਕਹਿ ਦਿੰਦੇ ਕਿ ਜਦ ਤੁਸੀਂ ਠੇਕਾ ਲਿਆ ਪੁਰਸ ਵਾਲਿਆਂ ਦਾ ਤੁਸੀਂ ਠੇਕਾ ਲਿਆ ਅਧਿਆਪਕਾਂ ਦਾ ਤੁਸੀਂ ਠੇਕਾ ਲਿਆ ਬਿਜਲੀ ਮੁਲਾਜ਼ਮਾਂ ਦਾ ਤੁਸੀਂ ਠੇਕਾ ਲਿਆ ਮਜ਼ਦੂਰਾਂ ਦਾ ਕਿਉਂ ਭਈ ਇਹ ਧਰਤੀ ਤੇ ਨਹੀਂ ਜੰਮੇ ਇਹਨਾਂ ਦੇ ਤੁਸੀਂ ਲੁੱਟ ਨਹੀਂ ਕਰਦੇ ਇਹਨਾਂ ਨਾਲ ਧੱਕੇ ਨਹੀਂ ਹੁੰਦੇ ਅਸੀਂ ਕਿਉਂ ਦਾ ਗੱਲ ਕਰੀਏ ਕਿਉਂਕਿ ਜੇ ਉਹ ਵੀ ਸੰਕਟ 'ਚ ਨੇ ਅਸੀਂ ਵੀ ਸੰਕਟ 'ਚ ਆ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਲੜ ਸਕਦੇ ਜੇ ਸਾਡੇ ਨਾਲ ਤੁਸੀਂ ਸਰਕਾਰ ਤੱਕ ਨਹੀਂ ਦਬੀ ਜਾਂਦੀ ਹੈ ਸਾਨੂੰ ਅਸੀਂ ਇੱਕ ਦੂਜੇ ਦੀ ਸਪੋਰਟ ਕਿਉਂ ਨਹੀਂ ਕਰ ਸਕਦੇ ਆ ਪਾਲਸੀ ਇਹਨਾਂ ਨੂੰ ਰੜਕਦੀ ਹੈ ਬਾਈ ਆਹ ਗੱਲ ਇਹਨਾਂ ਨੂੰ ਰੜਕਦੀ ਹੈ ਦੂਜੀ ਜਥੇਬੰਦੀ ਦੂਜੀ ਨਾਲ ਨਾਲ ਇਕੱਠੀ ਹੋ ਜਾਵੇ ਦੂਜੀ ਜਥੇਬੰਦੀ ਕਿਸੇ ਦੂਜੀ ਜਥੇਬੰਦੀ ਦੇ ਸਪੋਰਟ ਤੇ ਨਾਲ ਚਲੀ ਜਾਵੇ ਆ ਸਾਂਝੇ ਹੋਣ ਦੇਣਾ ਨਹੀਂ ਚਾਹੁੰਦੇ ਇਹਨਾਂ ਨੂੰ ਰੜਕਦੀ ਹੈ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਨਾ ਬਾਈ ਵੀ ਅਸੀਂ ਮਜ਼ਦੂਰਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਅਧਿਆਪਕਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ ਫੇਰ ਤਾਂ ਪ੍ਰੇਖਾ ਬਾਈ ਇਕੱਲੇ ਇਕੱਲੇ ਨੂੰ ਸਾਰਿਆਂ ਨੂੰ ਕੁੱਟਣਗੇ ਬਾਰੀ ਬਾਰੀ ਨਾਲ ਕੁੱਟਿਆ ਕਰਨਗੇ ਤੁਸੀਂ ਦੇਖ ਕੇ ਮਸਾਲਾ ਜਗਾ ਦੇ ਕਰੋ ਇਸ ਕਰਕੇ ਲੜਾਈ ਵੱਡੀ ਐ ਡਾਡਾ ਦੁਸ਼ਮਣ ਸੋਡੀ ਲੜੀ ਹੋਈ ਲੜਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਸਰਕਾਰ ਜਦੋਂ ਅਟੈਕ ਤੇ ਆਵੇ ਦੁਨੀਆਂ ਦੇ ਲੋਕਾਂ ਨੂੰ ਦਿਖੇ ਕਿ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਹਲਚਲ ਮਚਾ ਕੇ ਲੋਕਾਂ ਦਾ ਕਤਲੇਆਮ ਕੀਤਾ ਹੋਇਆ ਹੈ 30000 ਲੋਕ ਮਾਰੇ ਗਏ ਇਜ਼ਰਾਈਲ ਦੇ ਵਿੱਚ ਗਾਜ਼ਾ ਪੱਟੀ ਦੇ ਲਗ 26000 ਦੇ ਲਗਭਗ ਔਰਤਾਂ ਤੇ ਬੱਚੇ ਮਾਰੇ ਆ ਤੋਏ ਤੋਏ ਹੋ ਰਹੀ ਅਮਰੀਕਾ ਦੀ ਸਾਰੀ ਦੁਨੀਆ 'ਚ ਐਂ ਬੈਠੇ ਲੋਕਾਂ ਤੇ ਕੋਈ ਅਤਿਆਚਾਰ ਕਰੂਗਾ ਬਾਈ ਆਹੀ ਜਿਹੜੇ ਪੁਲਿਸ ਵਾਲੇ ਬੈਠੇ ਨੇ ਜਿਹੜੇ ਉਹਨਾਂ ਨਾਲ ਨੇ ਬੇਟੀਆਂ ਲਾ ਕੇ ਫਿਰ ਸਿੱਡਣਗੇ ਛੋਡੇ ਨਾਲ ਆਉਣਗੇ ਹੱਥ ਪੈਦਾ ਕਰੋ ਤੁਸੀਂ ਇਸ ਕਰਕੇ ਗੱਲਾਂ ਵਿਚਾਰਨ ਦੀ ਲੋੜ ਹੈ ਗੱਲਾਂ ਸਮਝਣ ਦੀ ਲੋੜ ਹੈ ਤੁਸੀਂ ਬਹੁਤ ਸੋਚਵਾਰ ਹੋ ਰੋ ਜੀ ਮیدਾਨ ਚੋਂ ਅੱਜ 9 ਤਰੀਕ 10 ਤਰੀਕ ਹੈ 8 ਤਰੀਕ ਨੂੰ ਆਪਾਂ ਔਰਤ ਦਿਵਸ ਮਨਾ ਕੇ ਆਏ ਸਾਰੀਆਂ ਭੈਣਾਂ ਉੱਥੇ ਸੀ ਇੱਕ ਅੱਧਾ ਦਿਨ ਵਿੱਚ ਫੇਰ ਹੈ 14 ਨੂੰ ਫੇਰ ਜਾਣਾ ਬਾਈ 13 ਨੂੰ ਤੁਰਨਾ ਹੋਵੇ ਸ਼ਾਇਦ ਤੁਸੀਂ ਇਸ ਕਰਕੇ ਤੁਸੀਂ ਜੇ 2 ਦਿਨ ਨਾ ਪ੍ਰੋਗਰਾਮ ਹੈ ਫੁਰਕ ਜੀ ਦਾ ਛੋਡੇ ਵੀ ਹੋਣ ਲੱਗ ਜਾਂਦੇ ਵੇ ਪ੍ਰੋਗਰਾਮ ਕੋਈ ਆਏ ਨਹੀਂ ਇਸ ਕਰਕੇ ਲੱਗੇ ਰਹੋ ਜਚੇ ਰਹੋ ਲੜਨ ਵਾਲੇ ਲੋਕ ਨੇ ਜਿਹੜੇ ਉਹ ਹਮੇਸ਼ਾ ਹੀ ਖਾੜੇ 'ਚ ਹੁੰਦੇ ਨੇ ਜੇ ਕਣਕ ਨੂੰ ਪਾਣੀ ਲਾਉਨੇ ਹੋ ਤੁਸੀਂ ਤਾਂ ਵੀ ਖਾੜੇ 'ਚ ਹੋ ਜੇ ਸਪਰੇਅ ਕਰਦੇ ਹੋ ਤੁਸੀਂ ਤਾਂ ਵੀ ਖਾੜੇ 'ਚ ਹੋ ਦੇ ਘਰਾਂ ਦੇ ਵਿੱਚ ਆਪਦਾ ਘਰ ਦਾ ਕੰਮ ਕਰਦੇ ਹੋ ਤੁਸੀਂ ਤਾਂ ਵੀ ਮੈਦਾਨ 'ਚ ਹੋ ਇਸ ਕਰਕੇ ਲੱਗੇ ਰਹੋ ਬਹੁਤ ਚੰਗੀ ਤਰ੍ਹਾਂ ਬਹੁਤ ਚੰਗੀ ਗੱਲ ਇਹ ਹੈ ਵੀ ਤੁਸੀਂ ਹਰ ਗੱਲ ਨੂੰ ਫੜਿਆ ਕਰੋ ਜਿਹੜੀ ਆ ਐਕਸ਼ਨ ਹੈ ਸੋਨੋ ਸਵਾਲ ਕਰ ਸਕਦੇ ਨੇ ਕੋਈ ਵੀ ਯਾਰ ਸੱਦਾ ਤਾਂ ਹੈ ਉਹਨਾਂ ਦਾ ਸੀ ਤੁਸੀਂ ਹੁਣ ਉਹਨਾਂ ਦੇ ਮਗਰ ਲਾਤੀ ਤੁਰ ਗਏ ਤੁਸੀਂ ਜਿਹਨਾਂ ਦੇ ਮਗਰ ਲਾਤੀ ਜਾਣਾ ਸੀ ਫਿਰ ਸ਼ੰਭੂ ਤੇ ਗਾਧੂ ਨਹੀਂ ਗਏ ਖਨੋਰੀ ਕਿਉਂ ਨਹੀਂ ਗਏ ਹੁਣ ਇਸ ਗੱਲ ਦਾ ਜਵਾਬ ਜੇ ਤੁਹਾਡੇ ਕੋਲੇ ਹੋਵੇ ਪਨਾ ਫਿਰ ਇਹ ਕਹੋ ਪਰ ਅਵੇ ਮਾੜਾ ਕੀ ਕੀਤਾ ਹੈ ਸੱਦਾ ਉਹਨਾਂ ਦਾ ਉਹਨਾਂ ਨੇ ਸੱਦਾ ਕਾਹਦੇ ਵਾਸਤੇ ਦਿੱਤਾ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਵਾਸਤੇ ਕਿਸਾਨ ਸਾਡੇ ਨਾਲ ਵੀ ਨੇ ਕਿਸਾਨ ਉਹਨਾਂ ਨਾਲ ਵੀ ਨੇ ਕਿਸਾਨ ਹੋ ਵੀ ਨੇ ਜਿਹੜੇ ਨਾ ਹੁਨਾ ਨਾਲ ਨੇ ਨਾ ਸਾਡੇ ਨਾਲ ਨੇ ਫਿਰ ਇਹ ਪੰਜਾਬ ਦੇ ਸਾਰੇ ਕਿਸਾਨਾਂ ਦਾ ਇਕੱਠੇ ਹੋ ਕੇ ਲੜ ਕੇ ਸਾਡਾ ਫਾਇਦਾ ਹੁੰਦਾ ਫਿਰ ਕਿਉਂ ਨਾ ਕਰੀਏ ਬਈ ਇਸ ਕਰਕੇ ਤੁਹਾਨੂੰ ਵਧਾਈ ਆ ਇਸ ਗੱਲ ਤੇ ਕਿ ਤੁਹਾਡਾ ਕੋਈ ਕਿੰਤੂ ਪ੍ਰਾਂਤੂ ਨਹੀਂ ਤੁਸੀਂ ਆਏ ਹੋ ਐ ਮੈਂ ਲਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਪਣਾ ਥਾ ਲੈਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ